ਮਾਨਤਾਨ ਹੀ ਹੋਊਗਾ।
ਹਾਂ, ਮਾਨਤਾਨ ਹੋਊਗਾ ਵੀਰੇ, ਮਾਨਤਾਨ ਹੋਊਗਾ।
ਮਾਨਤਾਨ ਹੋਊਗਾ ਵੀ ਪੰਜ ਤੋਂ ਲੈ ਕੇ ਦਸ ਹਜ਼ਾਰ ਰੁਪਏ ਤੱਕ, ਹਨਾ?
ਹਾਂਜੀ, ਮਾਨਤਾਨ ਕਰ ਦਿਆਂਗੇ ਵੀਰੇ, ਕੋਈ ਐ ਘਰੇ ਬੰਦਾ ਆਇਆ ਮੋੜੀ ਦਾ ਵੀ ਨਹੀਂਗਾ।
ਮਾਨਤਾਨ ਹੋ ਜਾਊਗਾ ਹੋਇਆ।
ਹਾਂ, ਇੱਕ ਗੱਲ ਹੋਰ ਗਾਰੰਟੀ, ਅਰਜਨ ਕਹਿੰਦੇ ਟਰਾਲੇ ਚੱਲਦਾ ਹੁੰਦਾ, ਜੇ ਆਪਾਂ ਟਰਾਲੇ ਟਰੈਕਟਰ ਚੱਲਿਆ ਵੀ ਟਰੈਕਟਰ ਵਾਪਸ ਲੈ ਲਾਂਗੇ।
ਹਾਂ, ਹੁੱਕ ਹੁੱਕ ਐਨ ਜਮਾ ਵਧੀਆ ਹਾਲਤ ਦੇ ਵਿੱਚ ਆ, ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ। ਛਤਰੀ ਛੁਤਰੀ ਬਾਈ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ, ਨਵੀਂ ਛਤਰੀ ਆ ਬਾਈ, ਠੀਕ ਆ।
ਰੇਟ ਮੁਕਾਲਾ।
ਤੇ ਵੀਰੇ ਜੇ ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ,
ਡਿਮਾਂਡ ਇਹਦੀ ਤਿੰਨ ਲੱਖ ਪਚਵੰਜਾ ਹਜ਼ਾਰ ਆ ਵੀਰੇ, ਠੀਕ ਆ।
ਠੀਕ ਆ, ਹੂੰ
ਅਗਲਾ ਐ ਵੀ ਨਾ ਕਹੇ, ਮੈਂ ਇੱਕ ਵੀਡੀਓ ਤਿੰਨ ਅੜਤਾਲੀ ਦੀ ਵੀ ਪਾਈ ਆ, ਠੀਕ ਆ ਗੱਲ।
ਤਿੰਨ ਅੜਤਾਲੀ ਦੀ। ਤੇ ਹੁਣ ਬਾਈ ਆ ਗਿਆ ਦੋ ਹਜ਼ਾਰ ਸਤਾਰਾਂ ਮਾਡਲ ਫਾਰਮ ਟਰੈਕ ਸੱਠ ਬਾਈ। ਆ ਤਾਂ ਬਾਈ ਜਮਾ ਹੀ ਨਵਾਂ ਪਿਆ ਹੋਇਆ ਯਾਰ। ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਬਾਈ ਤਰੀਕ ਅੱਜ ਤਿੰਨ ਬਾਰਾਂ ਦੋ ਹਜ਼ਾਰ ਪੱਚੀ ਬੁੱਧਵਾਰ ਆ, ਟਰੈਕਟਰ ਮੰਡੀ ਤਲਵੰਡੀ ਸਾਬੋ ਤੇ ਖੜੇ ਆ ਆਪਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟਰੈਕਟਰ ਦਿਖਾਵਾਂਗੇ ਬਾਈ ਚਾਰ, ਜਿਹੜੇ ਚਾਰੋਂ ਟਰੈਕਟਰ ਆ ਜਮਾਂ ਨਵੇਂ ਲੁੱਕ ਆ, ਪੰਜਾਬ ਨੰਬਰ ਆ, ਫਸਟ ਪਾਰਟੀ ਦੇ ਆ। ਤੇ ਹੁਣ ਆਪਾਂ ਜਿਹੜੇ ਵੀਡੀਓ ਸ਼ੁਰੂ ਕਰਦੇ ਆ। ਬਾਈ ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਵਧੀਆ ਬਾਈ ਜੀ, ਤੁਸੀਂ ਦੱਸੋ।
ਜੀ ਬਹੁਤ ਵਧੀਆ ਜੀ। ਤੇ ਬਾਈ ਜੀ ਕਿੰਨੇ ਟਰੈਕਟਰ ਦਿਖਾਵਾਂਗੇ ਅੱਜ ਦੀ ਵੀਡੀਓ 'ਚ?
ਚਾਰ ਬਾਈ।
ਚਾਰ।
ਵੈਸੇ ਆਪਣਾ ਪਿੰਡ ਆ ਮੱਲਣ ਬਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਮੁਕਤਸਰ ਆ।
ਠੀਕ ਹੈ ਜੀ। ਤੇ ਸ਼ੁਭ ਨਾਮ ਕੀ ਹੈ ਜੀ ਆਪਣਾ?
ਗੁਰਪ੍ਰੀਤ।
ਗੁਰਪ੍ਰੀਤ ਜੀ। ਬਾਈ ਹੁਣ ਆਪਾਂ
ਇਹ ਆਪਾਂ ਚਾਰ ਟਰੈਕਟਰ ਮੰਡੀ ਲੈ ਕੇ ਆਉਣਾ, ਤਿੰਨ ਜਾਂ ਚਾਰ, ਬਾਕੀ ਆਪਣੇ ਘਰੇ ਦੁਕਾਨ ਆ, ਉੱਥੇ ਵੀ ਹੁੰਦੇ ਆ ਟਰੈਕਟਰ।
ਸ਼ੋਰੂਮ ਦੇ ਵਿੱਚ ਹੁੰਦੇ ਆ, ਕਿੰਨੇ ਕੁ ਹੁੰਦੇ ਆ ਜੀ?
ਹਾਂ, ਸ਼ੋਰੂਮ ਦੇ ਵਿੱਚ ਆਪਣੇ ਕੋਲ ਘੱਟੋ ਘੱਟ ਦਸ ਟਰੈਕਟਰ ਰੱਖਦੇ ਆ ਆਪਾਂ।
ਦਸ ਐਟ ਏ ਟਾਈਮ ਤੇ।
ਹਾਂ ਹਾਂਜੀ ਹਾਂਜੀ
ਠੀਕ ਆ ਬਾਈ। ਤੇ ਬਾਈ ਹੁਣ ਆਪਾਂ ਸੋਨਾਲੀਕਾ ਸੱਤ ਸੌ ਪੰਜਾਹ ਤੋਂ ਸ਼ੁਰੂ ਕਰਨ ਲੱਗੇ ਆ।
ਹਾਂਜੀ ਬਾਈ।
ਟਰੈਕਟਰ ਦੀ ਜਿਹੜੀ ਸਾਰੀ ਡਿਟੇਲ ਆਪਾਂ ਭਰਾ ਤੋਂ ਲਵਾਂਗੇ, ਜਿੰਨੇ ਵੀ ਟਰੈਕਟਰ ਹੈਗੇ ਆ, ਠੀਕ ਆ। ਸਾਰਿਆਂ ਨੂੰ ਇਹ ਟਰੈਕਟਰ ਦਾ ਪਲੱਸ ਪੁਆਇੰਟ ਇਹ ਆ ਵੀ ਪੰਜਾਬ ਨੰਬਰ ਆ, ਫਸਟ ਪਾਰਟੀ ਦੇ ਆ, ਠੀਕ ਆ।
ਹਾਂਜੀ, ਮੇਰਾ ਲੋਕਲ ਹੀ ਨੰਬਰ ਆ ਜੀ ਮੁਕਤਸਰ ਦਾ, ਪੀ ਵੀ ਤੀਹ।
ਠੀਕ ਆ, ਪੀ ਬੀ ਤੀਹ।
ਹਾਂਜੀ,
ਹਾਂਜੀ ਬਾਈ ਇਹਦੀ ਡਿਟੇਲ ਦਿਓ ਜੀ ਪੂਰੀ।
ਇਹ ਵੀਰੇ ਚੌਦਾਂ ਤੇਰਾਂ ਬਟਾ ਚੌਦਾਂ, ਠੀਕ ਆ।
ਤੇਰਾਂ ਬਟਾ ਚੌਦਾਂ। ਠੀਕ ਆ,
ਤੇਰਾਂ ਦੇ ਬਾਰ੍ਹਵੇਂ ਮਹੀਨੇ ਚ ਬਣਿਆ, ਰਿੰਬਾ ਤੇ ਮਾਰ ਕੇ ਵੀ ਸਾਰੇ ਤੇਰਾਂ ਬਾਰਾਂ ਦੇ ਮਾਰ ਕੇ ਆ ਟਰੈਕਟਰ ਤੇ, ਪਰ ਆਪਾਂ ਤੇਰਾਂ ਵੀ ਨਾਲ ਲਿਖਾਇਆ ਹੋਇਆ ਜੋ ਟਰੈਕਟਰ ਤੇਰਾਂ ਚ ਬਣਿਆ।
ਠੀਕ ਆ ਬਾਈ ਜੀ। ਬਾਈ
ਕਾਪੀ ਟਰੈਕਟਰ ਚੌਦਾਂ ਦੀ ਆ ਬਾਈ, ਪੀ ਵੀ ਤੀਹ ਮੁਕਤਸਰ ਦਾ ਨੰਬਰ ਆ, ਪਹਿਲਾਂ ਵੀ ਦੱਸਤਾ, ਠੀਕ ਹੈ ਗੱਲ, ਪਹਿਲੀ ਪਾਰਟੀ ਦਾ ਚਾਰ ਲੱਖ।
ਠੀਕ ਆ। ਹਾਂ, ਪਹਿਲੀ ਪਾਰਟੀ ਦਾ ਬਾਈ। ਪੈਡ ਦਾ ਪੈੜਦਾਨ ਵਗੈਰਾ ਬਾਈ ਚੈੱਕ ਕਰ ਸਕਦੇ ਆ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਆ। ਤੇ ਹਾਂ ਬਾਈ ਪਾਵਰ ਦੇ ਵਿੱਚ ਆ ਗਿਆ,
ਹਾਂਜੀ, ਤੇ ਜਿਹੜੀ ਦੂਜੇ ਇਹਦੇ ਟਰੈਕਟਰ ਦੇ ਨਾ ਟਾਇਰ ਬਾਈ ਬੰਦੇ ਨੇ ਪੰਦਰਾਂ ਵਾਲੇ ਪਵਾਏ ਹੋਏ ਆ, ਪੰਦਰਾਂ ਟਾਇਰ ਐਂ ਕਹਿ ਸਕਦੇ ਸੱਤਰ ਪੈਸੇ ਪਚੱਤਰ ਪੈਸੇ ਟਾਇਰ ਆ ਚਾਰੇ ਹੀ, ਠੀਕ ਹੈ ਗੱਲ।
ਪੰਦਰਾਂ ਦੇ ਆ। ਠੀਕ ਹੈ ਜੀ, ਚਾਰੋਂ ਜੀ। ਤੇ ਇੰਜਣ ਤੇ ਸ਼ੋਅ ਦੀ ਬਾਈ ਚਮਕ ਚੈੱਕ ਕਰ ਲਓ, ਮਲਾਈ ਵਰਗੀ ਸ਼ੋਅ ਪਈ ਹੋਈ ਆ। ਕਿਤੇ ਕਲਮ ਵਗੈਰਾ ਤਾਂ ਨਹੀਂ ਬਾਈ ਜੀ ਲੱਗੀ?
ਬਾਈ ਮਾੜੀ ਮੋਟੀ ਟਚਿੰਗ ਥੱਲੇ ਜਿਵੇਂ ਨਟ ਬੋਲਟ ਬਾਈ, ਅਸੀਂ ਨਾ ਮੈਂ ਪਹਿਲਾਂ ਵੀਡੀਓ ਪਾਉਣਾ ਹੁੰਦਾ, ਆਪਾਂ ਗੱਲ ਦੱਸਦੇ ਨੇ, ਮਾੜੀ ਮੋਟੀ ਵਪਾਰੀ ਬੰਦੇ ਹੈਗੇ ਆ ਬਾਈ, ਮਾੜੀ ਮੋਟੀ ਟਚਿੰਗ ਕੋਈ ਨਟ ਬੋਲਟਾਂ ਦੇ ਮਾਰ ਰੈਂਬ ਦੀ ਕੰਨੀ ਹੋ ਗਈ, ਮਾੜਾ ਮੋਟਾ ਸਾਡਾ ਕਰਿਆ ਹੀ ਹੁੰਦਾ ਵੀਰੇ।
ਹੂੰ ਨਹੀਂ ਬਾਈ, ਮੇਨ ਤਾਂ ਪਲੱਸ ਬਸ ਸ਼ੋਅ ਦੀ ਹੁੰਦੀ ਆ ਹਨਾ ਜੀ ਬਾਈ।
ਸ਼ੋਅ ਨਹੀਂ ਬਾਈ, ਸ਼ੋਅ ਟਰੈਕਟਰ ਚਾਰੇ ਵਿਖਾ ਦੇ, ਚਾਰਾਂ ਦੀ ਨਹੀਂ ਹੋਈ, ਠੀਕ ਹੈ ਗੱਲ, ਸ਼ੋਅ ਦੀ ਗਾਰੰਟੀ ਆਪਣੀ।
ਜੀ ਬਾਈ ਠੀਕ ਆ ਬਾਈ।
ਹੋਰ ਦੱਸੋ।
ਤੇ ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ।
ਸਾਰਾ ਚਾਰੇ ਟਰੈਕਟਰਾਂ ਨੇ ਬਾਈ, ਇਹਦੇ ਨਾਲ ਵੀ ਨਹੀਂ, ਸਾਰੇ ਟਰੈਕਟਰਾਂ ਡੰਡਾ ਫੱਟੀ ਦਾ ਪੁੱਛਣ ਦੀ ਲੋੜ ਵੀ ਨਹੀਂ, ਤੈਨੂੰ ਹੁੱਕ ਵਾਲੀਆਂ ਕਿੱਲੀਆਂ ਹੀ ਮਿਲਣਗੀਆਂ।
ਹੂੰ ਠੀਕ ਹੈ ਜੀ, ਠੀਕ ਆ ਬਾਈ। ਲੈ ਬਈ ਆਹ ਹੁੱਕ ਹੁੱਕ ਚੰਗੀ ਤਰ੍ਹਾਂ ਦੇਖ ਲਓ, ਕਿਤੇ ਕੋਈ ਘਾਸਾ ਨਹੀਂ ਪਿਆ ਹੋਇਆ, ਟਰੈਕਟਰ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਆ। ਜਿਹੜੇ ਵੀ ਵੀਰ ਨੇ ਬਾਈ ਟਰੈਕਟਰ
ਬਾਕੀ ਵੀਰੇ ਸਿੱਧੀ ਸ਼ੋਅ ਵਾਲਾ ਅਸੀਂ ਤਾਂ ਨਹੀਂ, ਅਸੀਂ ਤਾਂ ਬਰਾਬਰ ਹੀ ਗਿਣਦੇ ਆ, ਪਰ ਅਗਲਾ ਆਮ ਕਹਿੰਦਾ ਵੀ ਸਿੱਧੀ ਸ਼ੋਅ ਵਾਲਾ ਟਰੈਕਟਰ ਲੈਣਾ, ਇਹਦੀ ਤੇਲ ਘੱਟ ਖਾਂਦਾ, ਅਸੀਂ ਤਾਂ ਬਰਾਬਰ ਹੀ ਗਿਣਦੇ ਆ, ਐ ਨਹੀਂ ਕਹਿੰਦੇ ਵੀ ਮੰਨ ਕੇ ਚੱਲ ਇਹ ਬਾਹਲਾ ਚੰਗਾ।
ਜੀ ਬਾਈ। ਹਾਂਜੀ ਬਾਈ,
ਤੇ ਪਰ ਚੌਦਾਂ ਮਾਡਲ ਆ ਇਹ ਟਰੈਕਟਰ ਬਾਈ, ਆਪਣੀ ਚਾਰ ਲੱਖ ਤੇ ਪੰਜ ਹਜ਼ਾਰ ਰੇਟ ਦੀ ਡਿਮਾਂਡ ਆ, ਹਾਂਜੀ।
ਚਾਰ ਪੰਜ। ਠੀਕ ਆ।
ਇਹ ਟਰੈਕਟਰ ਆਪਾਂ ਦੇ ਦਾਂਗੇ ਵੀਰੇ ਤਿੰਨ ਲੱਖ ਤੇ ਪਚਾਸੀ ਹਜ਼ਾਰ ਦਾ।
ਤਿੰਨ ਪਚਾਸੀ ਦਾ।
ਕੋਈ ਤੇਰੀ ਵੀਡੀਓ ਸ਼ੇਅਰ ਕਰਕੇ ਆਉਂਗਾ, ਹੋਰ ਮਾੜਾ ਮੋਟਾ ਮਾਨ ਸਨਮਾਨ ਕਰ ਦਿਆਂਗੇ, ਬਾਹਲਾ ਨਹੀਂ।
ਮਾਨਤਾਨ ਬਾਈ ਮੌਕੇ।
ਜੇ ਅਗਲਾ ਕਹਿ ਰਿਹਾ ਵੀ ਮੰਨ ਲਾ ਸੱਤਰ ਦਾ ਹੋ ਜੂ, ਨਹੀਂ ਹੋਣਾ।
ਠੀਕ ਆ।
ਠੀਕ ਹੈ ਗੱਲ।
ਪਚਾਸੀ ਦਾ ਯਾਰ ਅੱਸੀ ਦਾ ਹੋ ਜਾਊਗਾ, ਪੰਜ ਸੱਤ ਹਜ਼ਾਰ ਰੁਪਇਆ ਹੋਰ ਮੌਕੇ ਦੇ ਉੱਪਰ ਮਾਨਤਾਨ ਹੋ ਜਾਊਗਾ।
ਹਾਂ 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 ਬਸ।
ਠੀਕ ਆ ਬਾਈ। ਲੈ ਬਾਈ, ਟਰੈਕਟਰ ਦੀ ਜਿਹੜੀ ਮੋਟੀ ਜੀ ਕੰਡੀਸ਼ਨ ਆ, ਉਹ ਚੰਗੀ ਤਰ੍ਹਾਂ ਚੈੱਕ ਕਰ ਲਓ। ਤਿੰਨ ਪਚਾਸੀ ਦਾ ਆਹ ਟਰੈਕਟਰ ਬਾਈ ਬਾਈ ਵਰਗਿਆਂ ਤੋਂ ਲੈ ਕੇ ਜਾ ਸਕਦੇ ਆ। ਤੇ ਹੁਣ ਬਾਈ ਆ ਗਿਆ ਅੱਠ ਸੌ ਪਚਵੰਜਾ।
ਆਹ ਟਰੈਕਟਰ ਬਾਈ, ਇਹ ਟਰੈਕਟਰ ਕਿਰਲੋਸਕਰ ਇੰਜਨ ਵਾਲਾ, ਜਿਹਨੂੰ ਲੋਕ ਭਾਲਦੇ ਫਿਰਦੇ ਆ।
ਠੀਕ ਆ ਬਾਈ।
ਫਸਟ ਪਾਰਟੀ ਦਿਖਾ ਦੇ ਬਾਈ ਪਹਿਲਾਂ ਕਲੋਸ।
ਪੰਜਾਬ ਨੰਬਰ ਆ, ਕਨੋਪੀ ਵਗੈਰਾ ਲੱਗੀ ਹੋਈ, ਮਿਊਜ਼ਿਕ ਸਿਸਟਮ ਲੱਗਿਆ ਹੋਇਆ ਜੀ।
ਹਾਂ, ਆਲ ਰੀਨਲ। ਇੱਧਰ ਦੇਖ ਬਾਈ, ਆਹ ਮਰਾ ਦੇ ਮੋਹਰ ਤੇ,
ਹੂੰ
ਜਿਹਨੂੰ ਲੋਕ ਜਿਹਦੇ ਦੀਵਾਨੇ ਆ।
ਹਾਂ ਬਿਲਕੁਲ ਜੀ। ਕ੍ਰੋਸ ਕਰ ਇੰਜਨ ਦੇ ਵਿੱਚ ਆ ਗਿਆ, ਪਾਵਰ ਦੇ ਵਿੱਚ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ।
ਹਾਂਜੀ, ਸਾਰਾ ਸਮਾਨ, ਡੰਡਾ, ਫੱਟੀ, ਛਤਰੀ, ਡੈਕ ਵਗੈਰਾ ਸਭ ਕੁਝ ਨਾਲ ਟਰੈਕਟਰ ਦੇ
ਤੇ ਬਾਈ ਸ਼ੋਅ ਦੇ ਉੱਪਰ। ਠੀਕ ਆ ਬਾਈ। ਤੇ ਕਿਤੇ ਕੋਈ ਕਲਮ ਵਗੈਰਾ ਤਾਂ ਨਹੀਂ ਲੱਗੀ ਹੋਈ?
ਬਾਈ। ਜਮਾ ਰੀਜਨਲ ਟਰੈਕਟਰ ਆ ਵੀਰੇ। ਨੰਬਰ ਆ ਫਤਿਹਗੜ੍ਹ ਸਾਹਿਬ ਦਾ ਟਰੈਕਟਰ ਦਾ, ਪੰਜਾਬ ਦਾ, ਪਹਿਲੀ ਪਾਰਟੀ ਦਾ ਟਰੈਕਟਰ ਆ।
ਹੂੰ
ਠੀਕ ਆ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਡਿਮਾਂਡ ਆ ਆਪਣੀ।
ਆ ਬਾਈ ਨੰਬਰ ਆ ਗਿਆ।
ਹਾਂਜੀ,
ਤੇ ਜੇ ਹੁਣ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਕਿੰਨੀ ਬਾਈ?
ਚਾਰ ਲੱਖ ਪਚਾਨਵੇਂ ਹਜ਼ਾਰ ਬਾਈ। ਇਧਰ ਮਾਰਦੇ ਕੈਮਰਾ ਸਾਰੇ ਅੱਗੇ ਪਿੱਛੇ ਦੀ, ਸਾਰਾ ਸਮਾਨ, ਡੰਡਾ, ਫੱਟੀ, ਛਤਰੀ ਟਰੈਕਟਰ ਦੇ ਨਾਲ ਆ।
ਹੂੰ
ਚਾਰ ਪਚਾਨਵੇਂ ਡਿਮਾਂਡ ਆ, ਚਾਰ ਲੱਖ ਪਚੱਤਰ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਚਾਰ ਪਝੱਤਰ ਦਾ।
ਹਾਂਜੀ,
ਲੈ ਵੀ ਬੈਕ ਸਾਈਡ ਤੋਂ ਜਿਹੜਾ ਟਰੈਕਟਰ ਦੀ ਕੰਡੀਸ਼ਨ ਆ, ਬਿਲਕੁਲ ਵਧੀਆ ਕੰਡੀਸ਼ਨ ਪਈ ਹੋਈ ਆ। ਠੀਕ ਆ,
ਬਾਕੀ ਕੋਈ ਬਾਈ ਐ ਨਹੀਂ ਹੁੰਦਾ ਸਹੁੰ ਪਾਈ ਨਹੀਂ ਕੋਈ ਮਾਨਤਾਨ, ਜਿੰਨਾ ਕੁ ਹੋਇਆ ਕਰਾਂਗੇ, ਬਾਹਲਾ ਨਹੀਂ ਸੋਚ ਸਕਦੇ।
ਮੌਕੇ ਦੇ ਉੱਪਰ ਹੋਰ
ਹਾਂ, ਜਿੰਨ ਵਿਖਾ ਦੇ ਸਹੀ, ਸੱਤਰ ਤੋਂ ਪਚੱਤਰ ਪੈਸੇ ਟਾਇਰ ਆ ਵੀਰੇ ਚਾਰੇ।
ਜੀ ਬਾਈ। ਬਾਕੀ ਲਖੀਰ ਦੇ ਫਕੀਰ ਨਹੀਂ ਹੈਗੇ ਬਾਈ, ਮੌਕੇ ਦੇ ਉੱਪਰ ਮਾਨਤਾਨ ਹੋਰ ਹੋ ਜਾਊਗਾ, ਪਰ ਮਾਨਤਾਨ ਹੀ ਹੋਊਗਾ, ਮਾਨਤਾਨ ਹੋ ਜਾਊਗਾ ਵੀ ਪੰਜ ਪੰਜ ਤੋਂ ਲੈ ਕੇ ਦਸ ਹਜ਼ਾਰ ਰੁਪਏ ਤੱਕ, ਹਨਾ, ਮਾਨਤਾਨ ਹੋ ਜਾਊਗਾ।
ਹਾਂਜੀ, ਹਾਂ, ਮਾਨਤਾਨ ਹੋਊਗਾ ਵੀਰੇ, ਮਾਨਤਾਨ ਹੋਊਗਾ। ਹਾਂਜੀ, ਮਾਨਤਾਨ ਕਰ ਦਿਆਂਗੇ ਵੀਰੇ। ਕੋਈ ਐ ਘਰੇ ਬੰਦਾ ਆਇਆ, ਮੋੜੀ ਦਾ ਵੀ ਨਹੀਂਗਾ, ਕੋਈ ਚੱਕਰ ਵਾਲੀ ਗੱਲ ਨਹੀਂ।
ਹਾਂ, ਇਧਰਲੀ ਸਾਈਡ ਤੋਂ ਜਿਹੜਾ ਟਰੈਕਟਰ ਆ।
ਇਹ ਵੀ ਵੀਰੇ ਪੰਜਾਬ ਨੰਬਰ, ਨਗਦ ਕੈਸ਼, ਪਹਿਲੀ ਪਾਰਟੀ।
ਠੀਕ ਆ ਬਾਈ। ਹੁਣ ਦਸ ਮਾਡਲ ਆ ਗਿਆ
ਆਹ ਟਰੈਕਟਰ ਆ ਦਸ ਮਾਡਲ, ਇਹ ਸਾਡਾ ਲੋਕਲ ਫਿਰੋਜ਼ਪੁਰ ਦਾ ਨੰਬਰ ਆ ਵੀਰੇ।
ਅਰਜਨ।
ਅਰਜਨ ਪੰਜ ਸੌ ਪਚਵੰਜਾ ਟਰੈਕਟਰ ਆ, ਚਾਰੇ ਟਾਇਰ ਨਵੇਂ, ਪੋਲੋ ਵਿਰਾਟ,
ਠੀਕ ਆ। ਹੂੰ
ਇੰਜਨ ਗੇਅਰ ਜਮਾ ਸਹੀ। ਬੰਦਾ ਇੰਨੀ ਵਾਟ ਆ ਜੇ, ਮੰਨ ਕੇ ਚੱਲ ਐ ਨਹੀਂ ਵੀ ਭਕਾਈ ਹੋਊਗੀ।
ਜੀ ਬਾਈ। ਠੀਕ ਹੈ ਜੀ। ਪੈੜਦਾਨ ਵਗੈਰਾ ਬਾਈ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ, ਮੀਟਰ ਮੂਟਰ ਵਧੀਆ ਪਿਆ ਹੋਇਆ ਇਹਦਾ।
ਸਾ ਹਾਂ, ਜਮਾ ਸਹੀ ਵੀਰੇ, ਸਾਰਾ ਕੁ ਵਰਕਿੰਗ ਚ ਟਰੈਕਟਰ, ਸਾਰਾ ਵਰਕਿੰਗ ਚ ਆ।
ਠੀਕ ਆ ਵੀਰੇ, ਵਰਕਿੰਗ ਦੇ ਵਿੱਚ ਆ, ਮਿਊਜ਼ਿਕ ਸਿਸਟਮ ਲੱਗਿਆ ਹੋਇਆ।
ਜੇ ਪਾਰਟੀ, ਹਾਂ, ਇੱਕ ਗੱਲ ਹੋਰ ਗਾਰੰਟੀ, ਅਰਜਨ ਕਹਿੰਦੇ ਟਰਾਲੇ ਚੱਲਦਾ ਹੁੰਦਾ, ਜੇ ਆਪਾਂ ਟਰਾਲੇ ਟਰੈਕਟਰ ਚੱਲਿਆ ਵੀ ਟਰੈਕਟਰ ਵਾਪਸ ਲੈ ਲਾਂਗੇ।
ਹਾਂ ਨਾ, ਟਰਾਲੇ ਤੇ ਤਾਂ ਬੈਕ ਸਾਈਡ ਤੋਂ ਪਤਾ ਲੱਗ ਜਾਂਦਾ, ਗੁੱਲੀਆਂ ਵਗੈਰਾ ਵੱਡੀਆਂ ਪਈਆਂ ਹੁੰਦੀਆਂ।
ਹਾਂ, ਚੈੱਕ ਕਰਾ ਦੇ ਮੇਰਾ ਵੀਰ।
ਖੇਤੀ ਦੇ ਵਿੱਚ ਚੱਲਿਆ ਹੋਇਆ ਟਰੈਕਟਰ ਆ।
ਹਾਂ, ਖੇਤੀ ਦੇ ਵਿੱਚ ਪੂਰਾ ਸਮਾਂ ਟਰੈਕਟਰ ਆ ਵੀਰੇ
ਠੀਕ ਆ ਬਾਈ।
ਇਹ। ਵੈਸੇ ਟਰੈਕਟਰ ਜ਼ਿਆਦਾ ਇਹਨੂੰ ਮਾਝੇ 'ਚ ਵਿਕਦਾ ਅਰਜਨ ਪੰਜ ਸੌ ਪਚਵੰਜਾ।
ਹਾਂ, ਉਧਰ ਜ਼ਿਆਦਾ ਲੈਂਦੇ ਆ ਲੋਕ।
ਹਾਂਜੀ ਹਾਂਜੀ ਹਾਂਜੀ
ਠੀਕ ਆ ਬਾਈ। ਸ਼ੋ ਸ਼ੂ ਚੰਗੀ ਤਰ੍ਹਾਂ ਚੈੱਕ ਕਰ ਲਓ, ਬੈਕ ਸਾਈਡ ਤੋਂ ਚੰਗੀ ਤਰ੍ਹਾਂ ਚੈੱਕ ਕਰ ਲਓ।
ਬਣਾ ਦੇ
ਠੀਕ ਆ। ਹੁੱਕ ਹੁੱਕ ਐਨ ਜਮਾ ਵਧੀਆ ਹਾਲਤ ਦੇ ਵਿੱਚ ਆ, ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ। ਛਤਰੀ ਛੁਤਰੀ ਬਾਈ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਆ, ਨਵੀਂ ਛਤਰੀ ਆ ਬਾਈ।
ਵੇਟ ਮਕਾਲਾ।
ਠੀਕ ਆ। ਤੇ ਵੀਰੇ ਜੇ ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਕਿੰਨੀ ਵੀਰੇ?
ਡਿਮਾਂਡ ਇਹਦੀ ਤਿੰਨ ਲੱਖ ਪਚਵੰਜਾ ਹਜ਼ਾਰ ਆ ਵੀਰੇ।
ਠੀਕ ਆ।
ਠੀਕ ਆ, ਅਗਲਾ ਐਵੇਂ ਨਾ ਕਹੇ, ਮੈਂ ਇੱਕ ਵੀਡੀਓ ਤਿੰਨ ਅੜਤਾਲੀ ਦੀ ਵੀ ਪਾਈ ਆ।
ਹੂੰ ਤਿੰਨ ਅੜਤਾਲੀ ਦੀ।
ਠੀਕ ਆ ਗੱਲ, ਪਰ ਉਹ ਚ ਕੀ ਲੋਕ ਅਗਲਾ ਸਮਝਦਾ ਨਹੀਂ ਬਾਈ ਜੀ ਯਾਰ ਹੋਰ ਘੱਟ ਦੱਸੋ, ਹੋਰ ਘੱਟ ਦੱਸੋ।
ਠੀਕ ਆ।
ਇਹ ਟਰੈਕਟਰ ਬਾਈ ਮੈਨੂੰ ਮੈਨੂੰ ਆਪਾਂ ਸਵਾ ਤਿੰਨ ਲੱਖ ਦਾ ਦੇਣਾ, ਇਹ ਚ ਕੋਈ ਗੁੰਜਾਇਸ਼ ਨਹੀਂ।
ਹੂੰ ਠੀਕ ਆ, ਸਵਾ ਤਿੰਨ ਦੇ ਵਿੱਚ, ਸਵਾ ਤਿੰਨ ਦੇ ਵਿੱਚ ਬਾਈ, ਇਹਦੇ ਵਿੱਚ ਹੋਰ ਕੋਈ ਗੁੰਜਾਇਸ਼ ਨਹੀਂ ਹੈਗੀ ਨਾ।
ਹਾਂ ਹਾਂਜੀ, ਗੁੰਜਾਇਸ਼ ਨਹੀਂ ਗੀ। ਟਰੈਕਟਰ ਦੇ ਕੋਈ ਲਾਂਭਾ ਆ ਜਾ ਆਪਾਂ ਦੇਣਦਾਰ ਇਹ ਟਰੈਕਟਰ ਦਾ।
ਠੀਕ ਆ, ਠੀਕ ਆ ਬਾਈ, ਠੀਕ ਆ। ਲੈ ਵੀ ਟਰੈਕਟਰ ਅੱਗੇ ਪਿੱਛੇ ਤੋਂ ਆਪਾਂ ਸਾਰਾ ਦਿਖਾਤਾ, ਡਿਮਾਂਡ ਦੱਸਤੀ, ਮਾਡਲ ਦੱਸਤਾ, ਤੇ ਹੁਣ ਬਾਈ ਆ ਗਿਆ ਦੋ ਹਜ਼ਾਰ ਸਤਾਰਾਂ ਮਾਡਲ ਫਾਰਮ ਟਰੱਕ ਸੱਠ ਬਾਈ।
ਠੀਕ ਆ।
ਆਹ ਤਾਂ ਬਾਈ ਜਮਾਂ ਹੀ ਨਵਾਂ ਪਿਆ ਹੋਇਆ ਯਾਰ।
ਹਾਂਜੀ, ਪੰਜਾਬ ਨੰਬਰ ਪਹਿਲੇ ਨਾਂ ਦਾ, ਬਠਿੰਡੇ ਦਾ ਨੰਬਰ ਆ ਲੋਕਲ।
ਹਾਂ, ਬਠਿੰਡੇ ਦਾ ਪੀ ਬੀ ਜ਼ੀਰੋ ਥ੍ਰੀ।
ਹਾਂਜੀ,
ਠੀਕ ਆ ਬਾਈ। ਤੇ ਬਾਈ ਜੇ ਹੁਣ ਟਾਇਰਾਂ ਟੂਰਾਂ ਦੀ ਗੱਲ ਕਰੀਏ, ਟਾਇਰ
ਚਾਰੋਂ ਟਾਇਰ ਨਾਲ ਦੇ ਆ ਬਈ, ਤੇਈ ਸੌ ਘੰਟਾ ਚੱਲਿਆ।
ਪੋਲੋ ਦੇ ਟਾਇਰ ਆ।
ਹਾਂਜੀ, ਦਿਖਾ ਦੇ ਬਾਈ ਨੂੰ ਕੈਮਰਾ ਮਾਰ।
ਠੀਕ ਆ ਜੀ। ਤੇਈ ਸੌ ਘੰਟਾ ਜੀ, ਤੇਈ ਸੌ ਘੰਟਾ ਚੱਲਿਆ ਹੋਇਆ ਬਾਈ।
ਹਾਂਜੀ ਹਾਂਜੀ।
ਤੇ ਟੱਚਿੰਗ ਵਗੈਰਾ ਤਾਂ ਨਹੀਂ ਵੀਰੇ ਕਿਤੇ ਹੋਈ ਯਾਰ?
ਨਹੀਂ ਨਹੀਂ ਵੀਰੇ, ਨਵਾਂ ਟਰੈਕਟਰ ਦਾ ਕੀ ਹੁੰਦਾ ਬਸ, ਨਵਾਂ ਟਰੈਕਟਰ ਆ, ਸਤਾਰਾਂ ਮਾਡਲ ਆ ਟਰੈਕਟਰ।
ਹੂੰ ਠੀਕ ਆ।
ਇਹ ਟਰੈਕਟਰ ਦੀ ਆਪਣੀ ਡਿਮਾਂਡ ਹੈਗੀ ਚਾਰ ਲੱਖ ਪਚਾਨਵੇਂ ਹਜ਼ਾਰ।
ਚਾਰ ਪਚਾਨਵੇਂ,
ਹਾਂ, ਇੱਕੋ ਰੇਟ ਦਾ ਚਾਰ ਪਚਵੰਜਾ ਦਾ ਛੱਡ ਦਿਆਂਗੇ, ਚਾਲੀ ਹਜ਼ਾਰ ਰੁਪਇਆ ਘਟਾ ਕੇ ਦੱਸਤਾ।
ਚਾਰ ਪਚਵੰਜਾ ਦਾ ਛੱਡ ਦਿਓਗੇ, ਚਾਰ ਪਚਵੰਜਾ ਦਾ ਬਾਈ।
ਹਾਂਜੀ ਹਾਂਜੀ ਬਾਈ, ਵੀਡੀਓ ਮਾਰ ਕੇ ਸਾਰਾ ਦਿਖਾ ਦੇ ਉੱਤੋਂ ਦੀ, ਡੰਡਾ ਫੱਟੀ ਛਤਰੀ ਸਾਰਾ ਸਮਾਨ ਮਿਲੂਗਾ ਜਿੱਦਾਂ ਟਰੈਕਟਰ ਆਉਂਦਾ।
ਹਾਂ, ਆ ਬੈਕ ਸਾਈਡ ਤੋਂ। ਹੂੰ ਬਿਲਕੁਲ ਬਾਈ। ਹਾਂ, ਇਧਰਲੀ ਸਾਈਡ ਤੋਂ ਆ ਜਿਓ, ਬੈਕ ਸਾਈਡ ਤੋਂ ਚੰਗੀ ਤਰ੍ਹਾਂ ਚੈੱਕ ਕਰ ਲਓ, ਕਿਤੇ ਵੀ ਕੋਈ ਘਾਸਾ ਵਗੈਰਾ ਨਹੀਂ ਹੈਗਾ।
ਹਾਂ,
ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ, ਨਾਲ ਡਬਲ ਡਿਸਟ੍ਰੀਬਿਊਟਰ ਦੇ ਵਿੱਚ ਆ ਗਿਆ, ਪਾਵਰ ਦੇ ਵਿੱਚ ਟਰੈਕਟਰ ਆ ਗਿਆ।
ਇੱਕ ਵੀਰੇ ਇੱਕ ਬੇਨਤੀ ਹੁੰਦੀ ਹੈ ਬਾਈਆਂ ਨੂੰ, ਕਈ ਬੰਦੇ ਫਿਰ ਫੋਨ ਹਜੇ ਹੋਰ ਬਾਈ ਦੱਸ, ਅਸੀਂ ਨਾ ਜ਼ੋਰ ਲਾ ਕੇ ਰੇਟ ਘਟਾ ਕੇ ਦੱਸਦੇ ਆ ਵੀ ਗਾਹਕ ਲੱਗੇ ਟਰੈਕਟਰ ਨੂੰ।
ਠੀਕ ਆ ਬਾਈ, ਠੀਕ ਆ,
ਠੀਕ ਆ, ਆਪਾਂ ਐ ਨਹੀਂ ਕਹਿੰਦੇ ਬਾਈ ਵੀ ਮੰਨ ਕੇ ਚੱਲ ਬਾਈ ਆਪਣੀ ਛੇ ਮਹੀਨਿਆਂ ਦੀ ਗਾਰੰਟੀ ਆ। ਹਾਂ, ਇੰਜਨ ਗੇਅਰ ਜਿਹੜੀ ਕਹਿਤੀ ਗੱਲ ਤੁਹਾਡੀ ਭਕਾਈ ਨਹੀਂ ਹੁੰਦੀ ਮੈਂ ਅੱਡੇ ਟਾਈਮ ਜੋ ਮੇਰੇ ਕੋਲੇ ਆਉਂਗੀ।
ਠੀਕ ਆ, ਠੀਕ ਆ।
ਦੂਜੇ ਨੰਬਰ ਤੇ ਨਾ ਮੈਂ ਕਹਿੰਦਾ ਤੇਲ ਦੀ ਟੈਂਕੀ ਭਰਾ ਕੇ ਦੇਊਂਗਾ, ਆਪਣਾ ਬਈ ਸਾਫ ਸੁਥਰਾ ਜਿਹਾ ਕੰਮ ਆ, ਸਿੱਧਾ ਸਾਦਾ।
ਹੂੰ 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 ਠੀਕ ਆ, ਠੀਕ ਹੈ ਜੀ, ਬਿਲਕੁਲ ਬਾਈ।
ਠੀਕ ਆ, ਮੌਕੇ ਤੇ ਆਪਾਂ ਜ਼ਿੰਮੇਵਾਰ ਆ, ਕਾਗਜ਼ਾਂ ਦੇ ਫੁੱਲ ਵਟਾ ਫੁੱਲ ਗਾਰੰਟੀ ਜਿਹਨੇ ਤੇ ਟਰੈਕਟਰ ਹੋਊ ਆਪਣੇ ਤੋਂ ਲੈ ਗਿਆ।
ਬਾਈ ਬਾਕੀ ਸਿਰੇ ਆਏ ਆ ਯਾਰ, ਆਪਦਾ ਨੌਲੇਜ ਵਾਲਾ ਬੰਦਾ ਲੈ ਆਉਣ ਨਾਲ ਆਪਦਾ ਵਾਹ ਕੇ,
ਬਿਲਕੁਲ ਯਾਰ, ਜਿਹੜਾ ਮਰਜੀ ਵਾਹ ਕੇ ਕੀ ਪਹਿਲਾਂ ਮੈਂ ਤਾਂ ਫੋਟੋ ਪਵਾ ਕੇ ਫੇਰ ਤੁਰਨ ਤੇ ਨਟ ਨਟ ਦੀ ਮੈਨੂੰ ਵੀਡੀਓ ਕਾਲ ਕਰ ਲੈਣ।
ਹਾਂ ਫੇਰ ਤੋਂ। ਹਾਂਜੀ ਹਾਂਜੀ, ਠੀਕ ਆ ਬਾਈ, ਠੀਕ ਹੈ ਜੀ, ਜੀ ਜੀ
ਠੀਕ ਹੈ ਗੱਲ, ਬਾਲੇ ਆਪਾਂ ਪੁੱਲ ਜੇ ਬੰਨਦੇ ਨਹੀਂ ਵੀਰੇ। ਠੀਕ ਹੈ ਗੱਲ, ਸਿੱਧਾ ਸਾਦਾ ਕੰਮ ਆ ਆਪਣਾ।
ਜੀ ਬਾਈ। ਤੇ ਚਾਰ ਛਿਆਨਵੇਂ ਸੀਗਾ ਬਾਈ ਰੇਟ, ਬਾਈ ਯਾਰ ਕਹਿੰਦਾ, ਤੇ ਚਾਰ ਪਚਵੰਜਾ ਦੇ ਵਿੱਚ ਲੈ ਜਾਓ, ਚਾਰ ਪਚਵੰਜਾ ਹੀ ਨਾ, ਚਾਰ ਪਚਵੰਜਾ ਦੇ ਵਿੱਚ।
ਹਾਂ ਹਾਂਜੀ, ਚਾਰ ਪੰਜਾ ਚਾਰ ਪੰਜਾ।
ਹਾਂ, ਜੈਸ ਔਰ ਨੋ ਵਾਲਾ ਰੇਟ ਆ ਬਾਈ ਇਹਦਾ।
ਹਾਂਜੀ,
ਠੀਕ ਆ। ਤੇ ਤੂੰ ਹੋਰ ਕੋਈ ਗੁੰਜਾਇਸ਼ ਮਾੜੀ ਮੋਟੀ ਕੋਈ ਪੰਜ ਚਾਰ ਹਜ਼ਾਰ ਦੀ ਮੌਕੇ ਦੇ ਉੱਪਰ?
ਕੋਈ ਉਹ ਮੌਕੇ ਤੇ ਮਾਨ ਸਨਮਾਨ ਬਾਈ ਉਹ ਆਪਾਂ ਮੋੜਦੇ ਨਹੀਂ ਕਿਸੇ ਨੂੰ, ਘਰੇ ਆਇਆ ਬੰਦਾ ਰੱਬ ਵਰਗਾ ਹੁੰਦਾ।
ਠੀਕ ਆ ਬਾਈ, ਰੱਬ ਵਰਗਾ ਹੁੰਦਾ ਬਿਲਕੁਲ ਜੀ।
ਇਹ ਟਰੈਕਟਰ ਆਪਣਾ ਦੁਬਾਰੇ ਫੇਰ ਦੱਸ ਦਿੰਦੇ ਆ, ਪਿੰਡ ਮੱਲਣ, ਤਹਿਸੀਲ ਗਿੱਦੜਬਾਹਾ, ਕੋਟਕਪੂਰੇ ਤੇਈ ਕਿਲੋਮੀਟਰ, ਗਿੱਦੜਬਾਹੇ ਤੋਂ ਤੇਈ ਕਿਲੋਮੀਟਰ, ਮੁਕਤਸਰ ਤੋਂ ਤੇਈ ਕਿਲੋਮੀਟਰ ਤੇ ਬਠਿੰਡੇ ਤੋਂ ਪੈਂਤੀ ਕਿਲੋਮੀਟਰ।
ਹੂੰ ਹੂੰ ਬਠਿੰਡੇ ਤੋਂ ਪੈਂਤੀ ਆ ਗਿਆ। ਠੀਕ ਹੈ ਜੀ,
ਆਪਣਾ ਸੈਂਟਰ 'ਚ ਪਿੰਡ ਪੈਂਦਾ, ਜੈਤੋ ਆਪਾਂ ਨੂੰ ਸੋਲਾਂ ਕਿਲੋਮੀਟਰ ਰਹਿ ਜਾਂਦੀ ਹੈ।
ਜੀ ਜੀ ਬਾਈ। ਤੇ ਬਾਈ ਹੁਣ ਉਹਦਾ ਜਿਹੜਾ ਨੰਬਰ ਆ ਉਹ ਬੋਲ ਦਿਓ।
ਹਾਂਜੀ, ਨੰਬਰ ਆਪਣੇ ਦੋ ਆ ਜੀ, ਇੱਕ ਤਾਂ ਹੈਗਾ ਅਠਾਨਵੇਂ ਜ਼ੀਰੋ ਛੱਤੀ ਉਨਾਸੀ ਇੱਕ ਨੜਿਨਵੇਂ, ਸੱਤ ਨੌ ਉਨਾਸੀ ਇੱਕ ਸੌ ਨੜਿਨਵੇਂ,
ਹੂੰ ਠੀਕ ਹੈ ਜੀ, ਠੀਕ ਹੈ ਜੀ। ਤੇ ਸ਼ੁਭ ਨੇਮ ਕੀ ਸੀ ਆਪਣਾ ਦੱਸਿਆ ਸੀ?
ਗੁਰਪ੍ਰੀਤ ਸਿੰਘ ਬਰਾੜ, ਪਿੰਡ ਮੱਲਣ।
ਪਿੰਡ ਮੱਲਣ ਬਾਈ।
ਤੇ ਇੱਕ ਨੰਬਰ ਹੋਰ ਨੋਟ ਕਰ ਲਓ ਆਪਣਾ ਤਿਰਾਸੀ ਛੇ ਸੌ ਨੌ ਇਕਤਾਲੀ ਚਾਰ ਪੈਂਤੀ।
ਠੀਕ ਹੈ ਜੀ।
ਇਹ ਮੇਰੇ ਛੋਟੇ ਭਾਈ ਦਾ ਨੰਬਰ ਆ, ਉਹਨੂੰ ਕਰ ਲਓ, ਜਦੋਂ ਮਰਜ਼ੀ ਕਾਲ ਕਰ ਸਕਦੇ ਆ। ਜੇ ਮੈਂ ਨਹੀਂ ਚੱਕਦਾ, ਉਹ ਤੇ ਲਾ ਲਓ। ਜੇ ਕੋਈ ਨਿੱਕੀ ਮੋਟੀ ਗੱਲ ਆ, WhatsApp ਤੇ ਆਪਾਂ ਨੂੰ ਮੈਸੇਜ ਕਰਕੇ ਪੁੱਛ ਸਕਦਾ ਬੰਦਾ।
ਕਿਆ? ਹਾਂਜੀ ਹਾਂਜੀ।
ਕਈ ਵਾਰੀ ਆਪਣੇ ਕੋਲ ਫੋਨ ਨਹੀਂ ਚੱਕਿਆ ਜਾਂਦਾ, WhatsApp ਤੇ ਮੈਸੇਜ ਕਰ ਦਿਓ, ਜਦੋਂ ਟਾਈਮ ਲੱਗਿਆ ਆਪਾਂ ਜ਼ਰੂਰ ਜਵਾਬ ਦੇਵਾਂਗੇ।
ਜ਼ਰੂਰ ਜਵਾਬ ਦੇਣਗੇ ਬਾਈ।
ਹਾਂ, ਬਾਕੀ ਹੋਰ ਵੀ ਆਪਣੇ ਕੋਲੇ ਫਾਰਮ ਪੈਂਹਠ ਆ ਟਰੈਕਟਰ, ਜਿਵੇਂ ਇੱਕ ਨੋ ਅਰਜਨ ਸੱਠ ਵਾਲਾ ਸੋਨਾਲੀਕਾ, ਤਿੰਨ ਸਿਲੰਡਰ ਪੰਜਾਹ ਵਾਲਾ ਸੋਨਾਲੀਕਾ, ਚਾਰ ਟਰੈਕਟਰ, ਅੱਠ ਟਰੈਕਟਰ ਤੁਹਾਨੂੰ ਮੈਂ ਗਿਣਾ ਤੇ, ਬਾਕੀ ਇੱਕ ਫਾਰਮ ਪੰਤਾਲੀ ਸੱਠ, ਇਹੋ ਜਿਹੇ ਟਰੈਕਟਰ ਹੋਰ ਵੀ ਹੈਗੇ ਆ।
ਚਾਰ ਟਰੈਕਟਰ ਬਾਈ। ਤੇ ਜਿਹੜਾ ਨੋਵੋ ਆ, ਕਿਹੜਾ ਮਾਡਲ ਆ?
ਨੋ ਪੰਦਰਾਂ ਮਾਡਲ ਆ, ਪੀਵੀ ਸੱਠ ਮੇਰਾ ਲੋਕਲ ਗਿੱਦੜਬਾਹੇ ਦਾ ਨੰਬਰ ਆ।
ਠੀਕ ਆ।
ਠੀਕ ਆ, ਉਹਦੀ ਡਿਮਾਂਡ ਹੈਗੀ ਚਾਰ ਲੱਖ ਪਚਾਨਵੇਂ ਹਜ਼ਾਰ, ਟਰੈਕਟਰ ਆਪਾਂ ਛੱਡ ਦਿਆਂਗੇ ਚਾਰ ਲੱਖ ਪਚਵੰਜਾ ਹਜ਼ਾਰ ਦਾ, ਜੈਸ ਨੋ।
ਚਾਰ, ਠੀਕ ਆ।
ਚਾਰ ਟਾਇਰ ਟਰੈਕਟਰ ਦੇ ਨਾਲ ਦੇ ਸੱਤਰ ਪੈਸੇ ਆ, ਅਗਲੇ ਟਾਇਰ ਨੌ ਸੌ ਸੋਲਾਂ ਦੇ ਨਵੇਂ ਪਾਇਆ ਪਾਲਟੀ ਆ, ਫਾਈਬਰ ਛਤਰੀ ਲੱਗੀ।
ਠੀਕ ਆ ਬਾਈ, ਠੀਕ ਆ।
ਠੀਕ ਆ।
ਠੀਕ ਹੈ ਜੀ।
ਹਾਂਜੀ, ਬਹੁਤ ਧੰਨਵਾਦ ਬਾਈ।
ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੇ ਵੀ ਵੀਰ ਨੇ ਬਾਈ ਵਰਗਾ ਤੋਂ ਟਰੈਕਟਰ ਲੈਣੇ ਹੋਏ, ਪੰਜਾਬ ਨੰਬਰ ਆ, ਫਸਟ ਪਾਰਟੀ ਦੇ ਆ ਟਰੈਕਟਰਾਂ ਦਾ ਜਿਹੜਾ ਸਾਰਿਆਂ ਨੂੰ ਪਲੱਸ ਪੁਆਇੰਟ ਬਾਈ ਇਹੀ ਸੀਗਾ।
ਸਾਰੇ ਟਰੈਕਟਰ ਹੀ ਪੰਜਾਬ ਨੰਬਰ ਆਪਣੇ ਘਰੇ ਵੀ।
ਠੀਕ ਆ, ਤੇ ਬਾਈ ਯਾਰ ਕਹਿੰਦੇ ਨੰਬਰ ਆਪਾਂ ਸਕਰੀਨ ਦੇ ਉੱਪਰ ਵੀ ਛੱਡਦੇ ਆ, ਬਾਈ ਨੇ ਬੋਲ ਵੀ ਦਿੱਤਾ। ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ। ਠੀਕ ਆ।